ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਹੀ ਅਫੀਸ਼ੀਅਲ YouTube channel Guru Kirpa Cloth House Kamana ਤੇ। ਅੱਜ ਆਪਾਂ ਜੀ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਵੱਖਰੀ ਆਈਟਮ, ਦਿਲ ਖਿੱਚਵੇਂ ਡਿਜ਼ਾਈਨ ਜੀ, ਤੇ ਆਪਾਂ ਇਹ ਤੁਹਾਡੇ ਕੋਲੇ ਤੁਹਾਡੇ ਸਾਹਮਣੇ ਓਪਨ ਕਰਾਂਗੇ। ਗੰਗਾ ਦੇ ਸੂਟ ਨੇ ਜੀ ਇਹ ਕੱਟ ਪੀਸਾਂ ਵਾਲੇ। ਇਹ ਕੱਟ ਪੀਸਾਂ ਵਾਲੇ ਸੂਟ ਤੁਹਾਨੂੰ ਮਤਲਬ ਕਿ ਆਲ ਓਵਰ ਸੂਟ ਹੀ ਤੁਹਾਨੂੰ ਕੱਟ ਪੀਸਾਂ ਦੇ ਰੇਟ ਤੇ ਮਿਲ ਜਾਣਗੇ। ਫਰੈਸ਼ ਸੂਟ ਨੇ ਜੀ ਇਹ ਬਿਲਕੁਲ। ਤੁਹਾਨੂੰ ਆਪਾਂ ਦਿਖਾ ਦਾਂਗੇ ਜੀ, ਤੁਹਾਡੇ ਸਾਹਮਣੇ ਆਪਾਂ ਓਪਨ ਕਰਾਂਗੇ ਇਹਦੇ ਡਿਜ਼ਾਈਨ ਜੀ। ਬਹੁਤ ਪਿਆਰੇ ਕਲਰ ਨੇ ਜੀ, ਦਿਲ ਖਿੱਚਵੇਂ ਡਿਜ਼ਾਈਨ ਨੇ ਜੀ। ਇਹਦੇ ਵਿੱਚੋਂ ਜੀ ਆਪਣੇ ਕੋਲ ਆਲ ਓਵਰ ਸੂਟ ਵੀ ਮਿਲਣਗੇ ਜੀ ਤੇ ਮੈਚਿੰਗ ਸੂਟ ਵੀ। ਫਿਲਹਾਲ ਆਪਾਂ ਤੁਹਾਨੂੰ ਆਲ ਓਵਰ ਸੂਟ ਦਿਖਾ ਰਹੇ ਹਾਂ ਜੀ ਗੰਗਾ ਕੰਪਨੀ ਦੇ, ਵਿਦ ਜੀ ਸ਼ਾਵਲ ਦੇ। ਗੰਗਾ ਕੰਪਨੀ ਦੀ ਜੀ ਵੈਲਵਟ ਆ, ਤੁਸੀਂ ਚੈੱਕ ਕਰ ਸਕਦੇ ਹੋ, ਇਹਦੇ ਉੱਪਰ ਲਿਖਿਆ ਹੋਇਆ ਜੀ ਵੈਲਵਟ ਬਾਏ ਗੰਗਾ। ਇਹ ਗੰਗਾ ਕੰਪਨੀ ਦੀ ਵੈਲਵਟ ਹੈ ਜੀ। ਬਹੁਤ ਪਿਆਰੇ ਕਲਰ ਨੇ ਜੀ ਇਹਦੇ ਵਿੱਚ ਤੇ ਚੁਣਵੇਂ ਜਿਹੇ ਡਿਜ਼ਾਈਨ ਨੇ ਜੀ। ਆਪਾਂ ਤੁਹਾਨੂੰ ਕੋਈ ਦੂਜੇ ਡਿਜ਼ਾਈਨ ਨਹੀਂ ਦਿਖਾ ਰਹੇ ਜਿਹੜੇ ਤੁਹਾਡੇ ਨਾ ਪਸੰਦ ਆਉਣ। ਇਹ ਦੇਖੋ ਜੀ, ਇਹਦੇ ਨਾਲ ਇਦਾਂ ਜੀ ਸ਼ਾਵਲ ਹੈ ਜੀ ਪੂਰਾ ਢਾਈ ਮੀਟਰ ਦਾ, ਤੁਸੀਂ ਦੇਖ ਸਕਦੇ ਹੋ ਜੀ। ਢਾਈ ਮੀਟਰ ਦਾ ਨਾਲ ਤੁਹਾਨੂੰ ਸ਼ਾਵਲ ਮਿਲੇਗਾ ਤੇ ਇਹ ਸ਼ਾਵਲ ਵੀ ਜੀ ਗੰਗਾ ਕੰਪਨੀ ਦਾ, ਸ਼ਾਵਲ ਵੀ ਜੀ ਗੰਗਾ ਕੰਪਨੀ ਦਾ ਹੀ ਮਿਲੇਗਾ। ਇਹਦੇ ਸੂਟ ਦੇ ਨਾਲ ਦਾ ਹੀ, ਅਲੱਗ ਤੋਂ ਆਪਾਂ ਨੇ ਕੁਝ ਨਹੀਂ ਲਾਇਆ ਹੈਗਾ। ਪਿਆਰੇ ਕਲਰ ਨੇ ਜੀ, ਪਿਆਰੇ ਪੀਸ ਨੇ। ਹੁਣ ਆਪਾਂ ਦੂਸਰਾ ਪੀਸ ਵੀ ਓਪਨ ਕਰਾਂਗੇ ਜੀ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਜੀ, ਇਹਦੇ ਨਾਲ ਦੇ ਆਪਣੇ ਕੋਲੇ ਕਾਫੀ ਪੀਸ ਪਏ ਨੇ, ਸਟਾਕ ਪੂਰਾ ਆਪਣੇ ਕੋਲ ਜੀ ਇਹਦਾ ਗੰਗਾ ਕੰਪਨੀ ਦਾ ਜੀ। ਤੁਸੀਂ ਸ਼ਾਵਲ ਦਾ ਵੀ ਡਿਜ਼ਾਈਨ ਦੇਖ ਸਕਦੇ ਹੋ ਜੀ। ਬਹੁਤ ਪਿਆਰੇ ਕਲਰ ਨੇ ਜੀ। ਰੰਗ ਤੁਹਾਡੇ ਲਈ ਗੂੜਾ ਫਿੱਕਾ ਹੋ ਜ਼ਰੂਰ ਹੋ ਸਕਦਾ ਹੈ, ਪਰ ਕੋਈ ਰੰਗ ਐਵੇਂ ਦਾ ਨਹੀਂ ਹੈਗਾ ਕਿ ਤੁਹਾਨੂੰ ਨਾ ਪਸੰਦ ਆਵੇ। ਗੰਗਾ ਦਾ ਜੀ। ਜੇ ਆਪਾਂ ਇਹਨਾਂ ਦੇ ਰੇਟ ਦੀ ਗੱਲ ਕਰੀਏ, ਇਹਨਾਂ ਦਾ ਰੇਟ ਜੀ ਸਿਰਫ ਪੰਜ ਸੌ ਰੁਪਏ ਰੱਖਿਆ ਗਿਆ ਹੈ ਤੇ ਪੰਜ ਸੌ ਰੁਪਏ ਰੱਖਿਆ ਗਿਆ ਜੀ। ਅਗਰ ਤੁਸੀਂ ਘਰ ਬੈਠੇ ਵੀ ਮੰਗਵਾਉਣਾ ਚਾਹੁੰਦੇ ਹੋ ਇਹ ਚੀਜ਼, ਤਾਂ ਘਰ ਬੈਠੇ ਵੀ ਤੁਹਾਡੇ ਕੋਲ ਇਹ ਚੀਜ਼ ਆ ਜਾਏਗੀ। ਸਕਰੀਨ ਉੱਤੇ ਚੱਲ ਰਹੇ ਸਾਡੇ ਨੰਬਰ ਨੇ ਜੀ, WhatsApp number ਨੇ, ਇਹਨਾਂ ਦੇ ਉੱਤੇ ਤੁਸੀਂ ਜੀ ਮੈਸੇਜ ਕਰੋ। ਤੇ ਹੋਰ ਵੀ ਇੱਦਾਂ ਦੀਆਂ ਆਪਣੇ ਕੋਲ ਡੀਲ ਆਉਂਦੀਆਂ ਰਹਿੰਦੀਆਂ ਨੇਗੀਆਂ, ਇੱਦਾਂ ਦੀਆਂ ਨਵੀਆਂ ਆਈਟਮ ਆਉਂਦੀਆਂ ਰਹਿੰਦੀਆਂ ਨੇ। ਤੇ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ ਜੀ, ਜਿਹੜੇ ਪਹਿਲੀ ਵਾਰੀ ਆਪਣੇ ਚੈਨਲ ਤੇ ਆਏ ਨੇ। ਇਹ ਦੇਖੋ ਜੀ, ਇਹਦੇ ਨਾਲ ਸ਼ਾਵਲ ਹੈ, ਬਹੁਤ ਪਿਆਰਾ ਜੀ, ਬਿਲਕੁਲ ਐਦਾਂ ਸੌਫਟ ਕੱਪੜਾ ਜੀ, ਕੋਈ ਹਾਰਡ ਨਹੀਂ ਹੈਗਾ ਜੀ। ਇਹ ਗੰਗਾ ਕੰਪਨੀ ਦਾ ਚੰਗੇ ਘਰ ਦਾ ਮਾਲ ਹੈ ਜੀ ਇਹ।
ਬਹੁਤ ਪਿਆਰੇ ਕਲਰ ਨੇ, ਬਹੁਤ ਪਿਆਰੇ ਡਿਜ਼ਾਈਨ ਨੇ, ਦਿਲ ਖਿੱਚਵੇਂ ਨੇ ਜੀ ਜਿਹੜੇ। ਇੱਦਾਂ ਦੀ ਚੀਜ਼ ਤੁਹਾਨੂੰ ਆਪਣੇ ਕੋਲੇ ਮਿਲ ਜੇਗੀ। ਆਹ ਤੁਸੀਂ ਦੇਖ ਸਕਦੇ ਹੋ, ਬਲੈਕ ਕਲਰ ਇਹਦੇ ਵਿੱਚ, ਬਲੈਕ ਕਲਰ ਦੀ ਕੋਈ ਰੀਸ ਨਹੀਂ ਹੈਗੀ। ਇਹਦੇ ਨਾਲ ਆਪਾਂ ਤੁਹਾਨੂੰ ਸ਼ਾਲ ਦਿਖਾ ਦਿੰਨੇ ਆ ਵੈਲਵਟ ਕੰਪਨੀ ਦਾ, ਵੈਲਵਟ ਦਾ ਗੰਗਾ ਕੰਪਨੀ ਦਾ ਜੀ ਕੱਪੜਾ ਵੈਲਵਟ ਦਾ ਪੂਰੇ ਜੀ। ਇਹ ਗਰਮ ਸੂਟ ਨੇ ਜੀ। ਅਗਰ ਕਿਸੇ ਨੇ ਲਾਈਟ ਕਲਰ ਵੀ ਚਾਹੀਦਾ ਹੋਵੇ ਜੀ ਕਿਸੇ ਨੂੰ, ਤੁਸੀਂ ਲਾਈਟ ਕਲਰ ਵੀ ਦੇਖ ਸਕਦੇ ਹੋ ਜਿਹੜੇ ਆਪਣੇ ਕੋਲ ਇਸ ਟਾਈਮ ਫੁੱਲ ਆਫ ਸਟਾਕ 'ਚ ਪਏ ਨੇ। ਹੋਮ ਡਿਲੀਵਰੀ ਦੀ ਫੈਸਿਲਿਟੀ ਵੀ ਅਵੇਲੇਬਲ ਹੈ ਜੀ। ਘਰ ਬੈਠੇ ਤੁਸੀਂ ਮੰਗਵਾਉਣਾ ਚਾਹੁੰਦੇ ਹੋ, ਤੁਸੀਂ ਆਪਣੇ ਸਕਰੀਨ 'ਤੇ ਦਿੱਤੇ ਨੰਬਰ ਦੇ ਉੱਤੇ ਮੈਸੇਜ ਕਰਕੇ ਜੀ ਘਰ ਬੈਠੇ ਜੀ ਸੂਟ ਆਪਣਾ ਆਰਡਰ ਕਰ ਸਕਦੇ ਹੋ। ਆਹ ਦੇਖੋ ਜੀ, ਇਹ ਸੂਟ ਜੀ ਸਿਰਫ ਪੰਜ ਸੌ ਰੁਪਏ ਦਾ ਜੀ ਤੇ ਡਿਲੀਵਰੀ ਚਾਰਜ ਜੀ ਐਕਸਟਰਾ ਲੱਗਦਾ ਹੁੰਦਾ। ਪੰਜ ਸੌ ਰੁਪਏ ਦਾ ਸੂਟ ਹੈ ਜੀ ਇਹ ਵੈਲਵਟ ਦਾ। ਇਹ ਕੱਟ ਪੀਸਾਂ ਦੇ ਰੇਟ 'ਤੇ ਹੈ ਜੀ ਗੰਗਾ ਦਾ। ਵੈਸੇ ਇਹਨਾਂ ਦਾ ਪ੍ਰਾਈਜ਼ ਹੈ ਉਹ ਬਹੁਤ ਹਾਈਐਸਟ ਹੁੰਦਾ ਜੀ। ਇਹ ਸਿਰਫ ਪੰਜ ਸੌ ਰੁਪਏ ਦਾ ਤੁਹਾਨੂੰ ਆਪਣੇ ਕੋਲ ਹੀ ਮਿਲੇਗਾ। ਇਹ ਦੇਖੋ ਜੀ। ਉਮੀਦ ਕਰਦੇ ਹਾਂ ਜੀ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਐਦਾਂ ਦੀਆਂ ਹੋਰ ਵੀ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਉਂਦੇ ਰਵਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਜਿਹੜੇ ਪਹਿਲੀ ਵਾਰੀ ਆਪਣੇ ਚੈਨਲ ਤੇ ਆਏ ਨੇ। ਇਹ ਦੇਖੋ ਜੀ, ਗਰੁੱਪ ਦੇ ਵਿੱਚ ਆਪਣੇ WhatsApp group ਹੈ ਜੀ, ਕਿਉਂਕਿ YouTube ਦੇ ਉੱਤੇ ਪਾਉਣ ਲਈ ਆਪਣੇ ਕੋਲੇ ਇੰਨਾ ਸਮਾਂ ਨਹੀਂ ਹੁੰਦਾ, ਜ਼ਿਆਦਾਤਰ ਅਪਡੇਟ ਆਪਣੀ WhatsApp 'ਤੇ ਰਹਿੰਦੀ ਹੈ। ਡਿਸਕ੍ਰਿਪਸ਼ਨ ਦੇ ਵਿੱਚ ਆਪਣੇ ਜੀ WhatsApp group ਦਾ ਲਿੰਕ ਹੈ ਜੀ, ਤੁਸੀਂ ਉੱਤੇ ਓਕੇ ਕਰਕੇ ਕਲਿੱਕ ਕਰਕੇ ਜੀ ਆਪਣੇ WhatsApp group ਨੂੰ ਜੁਆਇਨ ਕਰ ਸਕਦੇ ਹੋ। ਆਹ ਦੇਖੋ ਜੀ, ਜ਼ਿਆਦਾ ਜਾਣਕਾਰੀ ਲਈ ਸਕਰੀਨ 'ਤੇ ਚੱਲ ਰਹੇ ਨੰਬਰ ਦੇ ਉੱਤੇ ਤੁਸੀਂ ਸੰਪਰਕ ਕਰੋ ਜੀ ਸਾਡੇ ਨਾਲ। ਧੰਨਵਾਦ ਜੀ।